ਹੋਇਆ, ਕੀ ਮਾਮਲਾ ਸਰ?
ਸਾਡੇ ਇੱਕ ਸਾਦਿਕ ਥਾਣੇ ਵਿੱਚ ਪਿੰਡ ਅਹ, ਕਾਨੇ ਵਾਲੀ ਖੁਰਦ ਅਹ, ਸਵੇਰੇ ਸਾਡੇ ਇੰਸਪੈਕਟਰ ਨਦੀਪ ਭੱਟੀ ਜੀ ਨੂੰ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਇੱਕ ਡਬਲ ਮਰਡਰ ਹੋ ਗਿਆ। ਜਦੋਂ ਮੌਕੇ ਤੇ ਪਹੁੰਚੇ ਤੇ ਅਸੀਂ ਪਹੁੰਚੇ ਹਾਂ ਉੱਥੇ, ਅਹ, ਹ- ਰੇਸ਼ਮ ਸਿੰਘ ਤੇ ਹਰਪ੍ਰੀਤ ਕੌਰ, ਇਹ ਦੋਨੋਂ ਮੀਆਂ ਬੀਬੀ ਸੀ ਤੇ ਇਹ- ਇਹਨਾਂ ਨੂੰ ਜਿਹੜਾ ਮਾਰਨ ਵਾਲਾ ਸੀ ਅਰਸ਼ਪ੍ਰੀਤ ਸਿੰਘ ਸੀ। ਅਰਸ਼ਪ੍ਰੀਤ ਸਿੰਘ ਦੇ ਇਹ ਅਹ, ਜੀਜਾ ਸਾਲੀ ਸੀ, ਸਿਸਟਰ ਸੀ, ਸਿਸਟਰ ਤੇ ਅਹ, ਅਹ, ਜੀਜਾ ਸੀ, ਕਿਉਂਕਿ ਇਹ ਅਹ, ਜਿਹੜਾ ਅਹ, ਇਹਨਾਂ ਦਾ ਬਜ਼ੁਰਗ ਸੀਗਾ ਗਮਦੂਰ ਸਿੰਘ, ਉਹ ਕਾਫੀ ਟਾਈਮ ਤੋਂ ਔਨ ਬੈੱਡ ਸੀਗਾ, ਬਿਮਾਰ ਸੀਗਾ। ਇਹ ਉਹਦੀ ਜਿਹੜੀ ਸਿਸਟਰ ਸੀ ਇੱਥੇ ਰਹਿ ਰਹੀ ਸੀ ਤੇ ਜਿਹੜਾ ਅਰਸ਼ਪ੍ਰੀਤ ਸਿੰਘ ਜਿਹਨੇ ਇਹ ਮਰਡਰ ਕੀਤਾ ਹੈ, ਉਹਨੂੰ ਇਹ ਸੀ ਵੀ ਅਹ, ਜਿਹੜਾ ਗਮਦੂਰ ਸਿੰਘ ਇਹ, ਇਹ ਹੋ ਸਕਦਾ ਵੀ ਮੇਰੀ ਜਿਹੜੀ ਪ੍ਰਾਪਰਟੀ ਹੈ ਉਹ ਅਹ, ਜਿਹੜੀ ਅਹ, ਅੱਜ ਮੇਰੀ ਸਿਸਟਰ ਨਾਲ ਨਾ ਲਾ ਦੇ। ਉਹ ਕਿ ਇੱਥੋਂ ਹੀ ਸਾਹਮਣੇ ਨਿਕਲ ਗਿਆ ਵੀ ਇਹ ਪ੍ਰਾਪਰਟੀ ਦਾ ਡਿਸਪਿਊਟ ਸੀ, ਇਹਨੂੰ ਅਹ, ਲੈ ਕੇ ਇਹਨੇ ਅਹ, ਜਿਹੜਾ ਅਰਸ਼ਪ੍ਰੀਤ ਨੇ ਇਹ ਅਹ, ਦੋਨਾਂ ਜਣਿਆਂ ਨੂੰ, ਆਦੀ ਭੈਣ ਅਤੇ ਆਦੇ ਜੀਜੇ ਨੂੰ ਮੌਤ ਦੇ ਘਾਟ ਉਤਾਰਤਾ।
ਸਰ, ਕੀ ਲੱਗਦਾ ਵੀ ਇਹ ਆਨਰ ਕਿਲਿੰਗ ਦਾ ਮਾਮਲਾ ਹੈ, ਕੋਈ ਹੋਰ ਵੀ ਹੋ ਸਕਦਾ?
ਨਹੀਂ, ਇਹ ਪ੍ਰਾਪਰਟੀ ਡਿਸਪਿਊਟ ਦਾ ਹੀ ਹੈ ਵੀ।
ਇਕੱਲੇ ਪ੍ਰਾਪਰਟੀ ਦਾ ਹੀ ਹੈ।
ਪਤਾ ਲੱਗਾ ਵੀ ਇਹਨਾਂ ਦੀ ਲਵ ਮੈਰਿਜ ਵੀ ਹੋਈ ਸੀ?
ਹਾਂ, ਇਹ- ਇਹਨਾਂ ਨੇ ਅਹ, ਜਿਹੜੀ ਇਹਨਾਂ ਦੋਨਾਂ ਦੀ ਲਵ ਮੈਰਿਜ ਸੀ।
ਤੇ ਮੁੰਡੇ ਦੀ ਉਮਰ ਜ਼ਿਆਦਾ ਸੀ?
ਹਾਂ, ਲੜਕੇ ਦੀ ਉਮਰ ਜ਼ਿਆਦਾ ਸੀ ਤੇ ਜਿਹੜੀ ਲੜਕੀ ਸੀ ਉਹ ਕੋਈ ਅਹ, ਚਾਲੀ ਕੁ ਸਾਲ ਦੀ, ਉਹ ਲੜਕਾ ਪੰਜਾਹ ਸਾਲ ਦਾ। ਤੇ
ਕਿੰਨਾ ਚਿਰ ਹੋ ਗਿਆ ਸਰ ਮੈਰਿਜ ਹੋਏ ਨੂੰ?
ਇਹ ਇਹਨਾਂ ਦਾ ਇੱਕ ਬੱਚਾ ਹੈ ਕੋਈ ਛੇ ਸਾਲ ਦਾ ਅਹ, ਤੇ ਮੇਨ ਇਹਦੇ ਡਿਸਪਿਊਟ ਸੀ ਪ੍ਰਾਪਰਟੀ ਦਾ ਸੀ ਵੀ ਇਹਨੂੰ ਇਹ ਸੀ ਜਿਹੜਾ ਅਹ, ਅਹ, ਦੋਸ਼ੀ ਹੈ ਅ, ਅਰਸ਼ਪ੍ਰੀਤ, ਵੀ ਜਿਹੜੀ ਮੇਰੀ ਪ੍ਰੋ- ਮੇਰੀ ਪ੍ਰਾਪਰਟੀ ਕੋਈ ਮੇਰੀ ਸਿਸਟਰ ਨਾਲ ਲੈ ਜੇ, ਤੇ ਉਹਨੂੰ ਵੇਖ ਕੇ ਹੀ ਇਹ-
ਤੇ ਹੁਣ ਜਿਹਨੇ ਮਰਡਰ ਕੀਤਾ ਉਹ ਗ੍ਰਿਫਤਾਰ ਹੈ?
ਅ, ਅਰਸ਼ਪ੍ਰੀਤ ਨੂੰ ਬਹੁਤ ਜਲਦੀ ਇਹ ਗ੍ਰਿਫਤਾਰ ਕਰ ਲਿਆ ਕੋਈ ਟਾਈਮ ਦੇ ਵਿੱਚ ਇਹਨੂੰ ਜਲਦੀ ਮੌਕੇ ਤੇ ਇੱਕ ਵਾਰੀ ਮਰਡਰ ਕਰਨ ਤੋਂ ਬਾਅਦ ਫਰਾਰ।